ਮੇਰਾ ਨਾਂ ਜੀ ਪਰਮਜੀਤ ਕੌਰ ਆ, ਪਿੰਡ ਮੇਰਾ ਸਿੱਧਵਾਂ ਕਲਾਂ।
ਜਿਹੜਾ ਆਪਣਾ ਤੁਹਾਡਾ ਭਰਾ ਗਵਾਚਿਆ, ਉਹ ਕਿੱਥੋਂ ਸੀ, ਕਿਹੜੇ ਪਿੰਡ ਤੋਂ ਸੀ?
ਇਸ ਉਹ ਤਰਖਾਣਵਧ ਤੋਂ ਜੀ।
ਕੀ ਨਾਂ ਸੀ ਉਹਨਾਂ ਦਾ?
ਉਹਨਾਂ ਦਾ ਜ ਜਗਰੰਟ ਸਿੰਘ ਨਾਮ ਆ।
ਕਿੱਦਣ ਗਵਾਚਿਆ, ਕਿੰਨੇ ਦਿਨ ਹੋ ਗਏ?
ਉਹਨੂੰ ਅੱਜ ਚਾਰ ਦਿਨ ਹੋ ਗਏ ਗਵਾਚੇ ਨੂੰ।
ਚਾਰ ਦਿਨ ਤੁਸੀਂ ਲੱਭਦੇ ਲੱਭਿਆ ਨਹੀਂ?
ਲੱਭਦੇ ਆ ਜੀ, ਬਹੁਤ ਲੱਭਿਆ ਸੀ, ਦਾਲੇ ਪਦਾਲੇ ਪਿੰਡਾਂ 'ਚ ਸਾਰੇ ਲੱਭ ਲਿਆ, ਸਾਨੂੰ ਲੱਭ ਨਹੀਂ ਰਿਹਾ।
ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਅਸੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਜਿੱਥੇ ਵੀ ਕਿਸੇ ਨੂੰ ਮਿਲਦਾ ਸਾਨੂੰ ਉਹ ਸੰਪਰਕ ਕਰਨ ਸਾਡੇ ਨਾਲ, ਸਾਨੂੰ ਜ਼ਰੂਰ ਮਿਲਾ ਦੇਣ ਸਾਡਾ ਭਰਾ, ਅਸੀਂ ਧੰਨਵਾਦ ਕਰਾਂਗੇ ਉਹਨਾਂ ਦਾ।
ਤੁਹਾਡੇ ਨੰਬਰ ਤੇ ਸੰਪਰਕ ਕਰ ਲੈਣ?
ਹਾਂਜੀ, ਨੰਬਰ ਤੇ ਸੰਪਰਕ ਕਰਨ ਸਾਡੇ ਤੇ। ਸਾਂਵਲਾ ਜਿਹਾ ਰੰਗ ਆ ਜੀ, ਉੱਚਾ ਲੰਬਾ ਵਾ ਉਹ।
ਦਾੜੀ ਕੱਟਵੀਂ ਆ?
ਕੱਟਵੀਂ ਦਾੜੀ ਆ, ਸਿਰ ਤੋਂ ਵੀ ਨੰਗਾ ਵਾ, ਬੋਦੀਆਂ ਵਾ ਉਹਦੇ ਤੇ ਪੈਰਾਂ ਤੋਂ ਵੀ ਨੰਗਾ ਵਾ।
ਕਿੰਨੀ ਕੁ ਉਮਰ ਉਹਨਾਂ ਦੀ?
ਉਹਦੀ ਚਾਲੀ ਕੁ ਸਾਲ ਦੀ ਉਮਰ ਆ।
ਚਾਰ ਦਿਨ ਹੋ ਗਏ ਗਏ ਨੂੰ?
ਚਾਰ ਦਿਨ ਹੋ ਗਏ ਜੀ ਗਏ ਨੂੰ।
ਤੁਸੀਂ ਲੋਕਾਂ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਵੀ ਸਾਨੂੰ ਮਿਲ ਜੇ?
ਹਾਂ ਹਾਂਜੀ, ਇਹੀ ਅਪੀਲ ਕਰਦੇ ਸਾਨੂੰ ਫੋਨ ਕਰ ਦੇਣ ਉਹ।
ਜਿੱਥੇ ਕਿਸੇ ਨੂੰ ਮਿਲ ਜੇ